तो अपना चैनल तुसी देख रहे हो एस एस न्यूज सही खबर देख वाला यूट्यूब चैनल पंजाब हो रही पंचायती चोना दे चोण आज चोण निशान अलाट किते गए ਇਸ ਮੋਕੇ ਜਨਾ ਦੇ ਕਾਗਜ਼ ਰੱਦ ਕੀਤੇ ਗਏ ਉਹ ਹਾਨਾ ਨੇ ਨਰਾਜ਼ਗੀ ਦਾ ਇਜ਼ਹਾਰ ਕਰਦੇ ਹੋਏ ਕਿਹਾ ਕਿ ਪੰਜਾਬ ਵਿੱਚ ਪੰਚਾਇਤੀ ਚੋਣਾਂ ਵਿੱਚ ਲੋਕਤੰਤਰ ਦਾ ਕਾਣ ਹੋਇਆ ਹੈ ਸਰਕਾਰ ਤੱਕੇ ਸ਼ਾਹੀ ਕਰ ਰਹੀ ਹੈ ਇਸ ਮੋਕੇ ਮਾਜਾ ਕਿਸਾਨ ਯੂਨੀਅਨ ਕਾਦਿਆਂ ਹਰਮਨਪ੍ਰੀਤ ਸਿੰਘ ਸੰਦੂ ਨੇ ਵੀ ਪੰਜਾਬ ਸਰਕਾਰ ਖਿਲਾਫ ਬੀਡੀ ਊੜਾ ਦਫਤਰ ਅੱਗੇ ਧਰਨਾ ਲਾਇਆ ਅਤੇ ਨਾਅਰੇਬਾਜ਼ੀ ਕੀਤੀ ਇਸ ਮੋਕੇ ਆਈਟੀਆਈ ਕਾਦਿਆ ਵਿਖੇ ਵੱਡੀ ਗਿਣਤੀ ਵਿੱਚ ਨਾਮਜ਼ਦਗੀਆਂ ਭਰਨ ਵਾਲੇ ਲਿਸਟਾਂ ਵਿੱਚ ਆਪਣਾ ਨਾਮ ਲੱਭਦੇ ਨਜ਼ਰ ਆਏ ਅਤੇ ਕੁਝ ਲੋਕ ਲਿਸਟ ਵਿੱਚ ਆਪਣਾ ਨਾਮ ਨਾ ਹੋਣ ਕਰਕੇ ਦੁਖੀ ਵੀ ਨਜ਼ਰ ਆਏ। ਚਲ ਕੋਈ ਨਹੀਂ ਉਹ ਮੋਟਾ ਹੀ ਵੜਾਉਣਾ ਫੇਰ ਭੇਜ ਦੇਣਾ। ਆਹ। ਫਾਹ ਮੜੀ ਐ ਫਾਹ ਮੜੀ ਹੋ ਗਈ ਆ। ਨਹੀਂ। ਠੀਕ ਹੈ। ਆਹ। ਅੱਜ ਨਾਰੇ ਪਾਉਣ ਦਾ ਬੀਐਨਸੀ ਇਹ ਕਿ ਮੈਂ ਗੁਰਪ੍ਰੀਤ ਸਿੰਘ ਬੋਪਰਾ ਜਨਰਲ ਸਕੱਤਰ ਪੰਜਾਬ ਮਾਝਾ ਕਿਸਾਨ ਸੰਘਰਸ਼ ਕਮੇਟੀ ਸਾਡੇ ਕੋਲ ਕੱਲ ਸ਼ਿਕਾਇਤ ਪਹੁੰਚੀ ਸੀ ਹਲਕਾ ਮਟਾਲਾ ਦੇ ਕੁਝ ਪਿੰਡ ਜਿਵੇਂ ਥੰਨੇ ਮਟਾਲਾ ਗਰੰਤੀਆਂ ਲੀਲਕੁਰਦ ਅਸੂਲਪੁਰ ਅਖੰਡ ਨਾਲ ਹੋਰ ਦੋ ਚਾਰ ਪਿੰਡ ਆਸ-ਪਾਸ ਦੇ ਪਿੰਡ ਜਿਨ੍ਹਾਂ ਵਿੱਚ ਇਹ ਸਾਨੂੰ ਸ਼ਿਕਾਇਤ ਮਿਲੀ ਕਿ ਜਿਹੜਾ ਲੋਕਤੰਤਰ ਦਾ ਕਾਹਨ ਕੀਤਾ ਜਿਹੜੇ ਸਾਡੇ ਪਿੰਡਾਂ ਵਿੱਚ ਸਰਪੰਚ ਪੰਚਾਇਤ ਦੀ ਜਿਹੜੀ ਚੋਣ ਹੋਣ ਜਾ ਰਹੀ ਹੈ ਉਹ 'ਚ ਸਾਡੇ ਭਰਾਵਾਂ ਨੇ ਸਾਡੇ ਜਿਹੜੇ ਨਾਮਕ ਦੀ ਪੇਪਰ ਆਪਣੇ ਦਾਖਲ ਕਰਾਏ ਪਰ ਬੜੀ ਬਦਕਿਸਮਤੀ ਦੀ ਗੱਲ ਆ ਕਿ ਸਰਕਾਰ ਨੇ ਪ੍ਰੈਸ਼ਰ ਪਾ ਕੇ ਇਹਨਾਂ ਜਿਹੜੇ ਕਾਗਜੋ ਰੱਦ ਕਰ ਦਿੱਤੇ ਅਤੇ ਉਹਦਾ ਕੋਈ ਜਿਹੜਾ ਇਹਨਾਂ ਨੂੰ ਕਾਰਨ ਨਹੀਂ ਦਿੱਤਾ ਇਹ ਜਨਾਲ ਧੰਨੇ ਢੀਲਪੁਰ ਤੇ ਬਟਾਲਾ ਗਰੰਤੀਆਂ ਤੇ ਸੂਲਪੁਰ ਤੇ ਸਿੰਧ ਪਿੰਡਾਂ ਨਾਲ ਦੋ ਚਾਰ ਪਿੰਡ ਹੋਰ ਵੀ ਆ ਜਿਹੜੇ ਸਾਡੇ ਕੋਲ ਹਜੇ ਨਾਂ ਨਹੀਂ ਆਏ ਇੱਕ ਰਾਮਪੁਰ ਇੱਕ ਰਾਮਪੁਰ ਕਾਦੀਆਂ ਨੇੜੇ ਸੱਤ ਪਿੰਡ ਇਹ ਤਾਂ ਕਿੰਨਾ ਬਹੁਤ ਇਹ ਸਾਡੇ ਜਿਹੜੇ ਵੀਰ ਆ ਸਾਡੇ ਕੋਲ ਕੱਲ ਸਾਡੇ ਗ੍ਰਹਿ ਪਹੁੰਚੇ ਸੀ ਇਹਨਾਂ ਆ ਕੇ ਸਾਡੇ ਨਾਲ ਸਾਡੇ ਨਾਲ ਆਪਣੇ ਦੁੱਖ ਜਿਹੜਾ ਯਾਰ ਕੀਤਾ ਸਾਡੀ ਅੱਜ ਸੀਐਮ ਨਾਲ ਮੀਟਿੰਗ ਹੀ ਸਾਡੇ ਸੂਬਾ ਪ੍ਰਧਾਨ ਬਿੰਦਰ ਸਿੰਘ ਰਾਜੂ ਵਾਲਾ ਜੀ ਉੱਥੇ ਸੀਐਮ ਸਾਹਿਬ ਚੰਡੀਗੜ੍ਹ ગયા ਉਹਨਾਂ ਦੇ ਕਹਿਣ ਮੁਤਾਬਕ ਮੈਂ ਜਨਤਕਤਰ ਪੰਜਾਬ ਤੋਂ ਆਪਣੀ ਡਿਊਟੀ ਨਿਭਾਉਣ ਲਈ ਆ ਤੇ ਸਾਡੀ ਜਥੇਬੰਦੀ ਬਿਲਕੁਲ ਲੋਕਤੰਤਰ ਦੇ ਨਾਲ ਖੜੀ ਆ ਲੋਕਤੰਤਰ ਦਾ ਘਾ ਨਹੀਂ ਹੁੰ ਦਿੱਤਾ ਜਾਊਗਾ ਕਿਉਂਕਿ ਹਰ ਇੱਕ ਬੰਦੇ ਨੂੰ ਜਿਹੜਾ ਚੋਣ ਲੜਨ ਦਾ ਅਧਿਕਾਰ ਆ ਕੋਈ ਵੀ ਚੋਣ ਲੜ ਸਕਦਾ ਚਾਹੇ ਉਹ ਕਿਸੇ ਪਾਰਟੀ ਵਿੱਚ ਹੋ ਚਾਹੇ ਅਮੀਰ ਚਾਹੇ ਗਰੀਬ ਕੁਝ ਸਾਡੇ ਵੀਰ ਜਿਹਨਾਂ ਕਾਗਜ਼ ਉਹ ਨੀ ਉਹ ਦਮ ਕਰਾਉਣਗੇ ਜਿਹੜਾ ਸਰਕਾਰ ਨੇ ਬਿਲਕੁਲ ਤਕਾ ਕੀਤਾ ਸ਼ਰਿਆਂ ਵਿੱਚ ਇਹ ਪਾਇਸਨ ਜਦੋਂ ਇਹ ਟੋੜਾ ਇਹਨਾਂ ਦਾ ਨਾ ਬਿਲਕੁਲ ਜੀ ਲੋਕਤੰਤ ਜਿਹੜਾ ਪਹਿਲਾਂ ਵੀ ਦੱਸਿਆ ਹਰ ਇੱਕ ਬੰਦਾ ਜਿਹੜਾ ਇਲੈਕਸ਼ਨ ਲੜਦਾ ਜੇ ਇਹਨਾਂ ਦੇ ਪੇਪਰ ਨਾ ਜਮਾ ਹੋਏ ਨਾ ਇਹਨਾਂ ਦੇ ਦਰਸਤ ਕੀਤੇ ਗਏ ਤਾਂ ਆਉਣ ਵਾਲੇ ਸਮੇਂ ਵਿੱਚ ਕੱਲ ਜਾਂ ਪਰसों ਜਿਹੜਾ ਆਪਾਂ ਹਾਈਵੇ ਜਾਮ ਕਰਾਂਗੇ ਤੇ ਬਿਲਕੁਲ ਸਾਡੀ ਜਥੇਬੰਦੀ ਸਮੁੱਚੀ ਪੰਜਾਬ ਦੀ ਲੀਡਰਸ਼ਿਪ ਇਹਨਾਂ ਦੇ ਨਾਲ ਖੜੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ ਆ ਸਾਡੇ ਕੋਲ ਆ ਬਟਾਲੇ ਹਲਕੇ ਦੇ ਜਿਹ ਇਹਨਾਂ ਦੇ ਵੀਰ ਸਾਡੇ ਕੋਲ ਪਹੁੰਚੇ ਕੱਲ ਇਹਨਾਂ ਨੇ ਦੱਸਿਆ ਵੀ ਸਾਡੇ ਜਿਹੜੇ ਆ ਸਾਡੇ ਐਮਐਲਏ ਸਾਰੇ ਕਲਸੀ ਨੇ ਸਾਡੇ ਪਿੰਡ ਦੇ ਲੋਕਾਂ ਨਾਲ ਲੜ ਕੇ ਜਿਹੜੇ ਉਹ ਝਿਟੇ ਉਹਨਾਂ ਨਾਲ ਲੜ ਕੇ ਤੇ ਜਿਹੜੇ ਸਾਡੇ ਆ ਉਹ ਸਰਪੰਚੀ ਦੇ ਔਰ ਪੰਚੀ ਦੇ ਜਿਹੜੇ ਉਹ ਕਾਜ ਜਿਹੜੇ ਉਹ ਕੈਨਸਲ ਕਰਾਤੇ ਆ ਮੈਂ ਚੋਣ ਕਮਿਸ਼ਨ ਦਾ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਹ ਜਿਹੜੇ ਵੀਰਾਂ ਦੇ ਪਿੰਡਾਂ ਦੇ ਤਾਂ ਨੇ ਕੈਨਸਲ ਕਾਗਜ਼ ਕੈਨਸਲ ਕਰਾਏ ਇਹਨਾਂ ਨੂੰ ਤੁਰੰਤ ਬਹਾਲ ਕੀਤਾ ਜਾਵੇ ਤੇ ਪੰਜਾਬ ਸਰਕਾਰ ਨੂੰ ਵੀ ਜਿਹੜੀ ਇਮਾਨਦਾਰ ਸਰਕਾਰ ਹੋਣ ਦਾ ਦਾਵਾ ਕਰਦੀ ਹੈ ਉਹਨੂੰ ਇਹ ਬੇਨਤੀ ਆ ਤੇ ਇਹ ਗੱਲ ਦੀ ਹੱਦੀਆਂ ਨਾ ਉਡਾਈਆਂ ਜਾਣ ਇਹਨਾਂ ਨੂੰ ਜਿਹੜਾ ਆਪਣਾ ਚੋੜ ਲੜਨ ਦਾ ਅਧਿਕਾਰ ਉਹ ਦਿੱਤਾ ਜਾਵੇ ਤੇ ਅੱਜ ਜਿਹੜੇ ਇਹਨਾਂ ਦੇ ਕਾਜ ਆ ਉਹ ਬਹਾਲ ਕੀਤੇ ਜਾਣ ਤਾਂ ਕਿ ਇਹ ਵੀ ਆਪਣੀ ਚੋਣ ਜਿਹੜੀ ਉਹ ਲੜ ਸਕਣ। ਇਹ ਕੱਲ ਨੂੰ ਆਪਣੇ ਮਾਧਾ ਕਿਸਾਨ ਸੰਘਰਸ਼ ਕਮੇਟੀ ਵਾਲਾ ਸੰਯੁਕਤ ਮੋਰਚੇ ਵੱਲੋਂ ਇਹਨਾਂ ਦੇ ਨਾਲ ਰੜ ਕੇ ਇੱਕ ਵੱਡਾ ਜਿਹੜਾ ਉਹ ਹਾਈਵੇ ਰੋਕਾਂਗੇ ਉਹਨਾਂ ਚੜਾ ਹਾਈਵੇ ਰੋਕ ਸਾੜਾਂਗੇ ਜਿੰਨਾ ਚਿਰ ਤੱਕ ਇਹਨਾਂ ਦਾ ਮਸਲਾ ਜਿਹੜਾ ਉਹ ਚੋਣ ਲੜਨ ਦੇ ਨੂੰ ਹਰੀ ਝੰਡੀ ਨਹੀਂ ਮਿਲੇਗੀ। ਨਾ ਸਤਿ ਸ਼੍ਰੀ ਅਕਾਲ। ਸੋਭਨਾ ਮੇਰਾ ਗੁਰਪ੍ਰੀਤ ਸਿੰਘ ਜੀ ਪਿੰਡ ਧੰਗਿਆਂ ਦਾ ਜੀ ਮੈਂ ਸਰਪੰਚੀ ਵਾਸਤੇ ਖੜਾ ਆਂ ਜੀ। ਅਸੀਂ 4 ਫਾਈਲਾਂ ਭਰੀਆਂ ਸੀ 52 ਆ ਤੇ ਉਹਦੇ ਵਿੱਚ ਇੱਕ ਵੀ ਦੀ ਰੈਂਦਤੀ ਸਾਹਿਬ ਰੱਦ ਕਰਤੀਆਂ ਪਤਾ ਹੀ ਨਹੀਂ ਲੱਗਦਾ ਤਾਂ ਕਿੱਥੇ ਚਲ ਗਈਆਂ ਸਾਡੀਆਂ ਫਾਈਲਾਂ ਕੋਈ ਆਬਜੈਕਸ਼ਨ ਨਹੀਂ ਲਗਾਇਆ ਗਿਆ ਨਾ ਲਿਸਟ ਤੇ ਕੋਈ ਨਾਂ ਹੀ ਆਇਆ ਜੀ ਸਾਡੇ ਨਾਲ ਬਹੁਤ ਸਿਆਰੀ ਕਲਸੀ ਨੇ ਬਹੁਤ ਜ਼ਿਆਦਾ ਤਕਾ ਕੀਤਾ ਕਰਾਇਆ ਸਰੋ ਸਾਹਮਣੋਂ ਤੁਸੀਂ ਗੱਲਬਾਤ ਕੀਤੀ ਉਹਨਾਂ ਨਾਲ ਹਾਂ ਨੂੰ ਅੰਦਰ ਹੀ ਨਹੀਂ ਜਾਣ ਦਿੱਤਾ ਜੀ ਆਂਦੇ ਆ ਅੰਦਰ ਜਾਣ ਹੀ ਨਹੀਂ ਦਿੱਤਾ ਜੀ ਸਰੋ ਸਾਹਿਬ ਤੱਕ ਜਾਣ ਹੀ ਨਹੀਂ ਦਿੱਤਾ ਪਹਿਲੋਂ ਰਾਤੋਂ ਰਾਤੀ ਸ਼ਾਮਾ ਕੰਮ ਕੋਲੋਈ ਕਰਤਾ ਜੀ ਉਹ ਦੇਖ ਤੋਂ ਵੇਖ ਕੇ ਤੁਸੀਂ ਆਏ ਹੋ ਹਾਂਜੀ ਲਿਫਟ ਤੋਂ ਵੇਖ ਕੇ ਆਏ ਜੀ ਨਾ ਕੋਈ ਆਬਜੈਕਸ਼ਨ ਹੀ ਲਾਇਆ ਉਹਨਾਂ ਨੇ ਲਿਸਟ ਦੇ ਨਾਮ ਪਤਾ ਹੀ ਸਾਡੇ ਪਿੰਡ ਦਾ ਕੋਈ ਲਿਸਟ ਤੇ ਨਾਮ ਹੀ ਕੋਈ ਆਬਜੈਕਸ਼ਨ ਦਾ ਪਤਾ ਹੀ ਨਹੀਂ ਲੱਗਾ ਜੀ ਖਲੋਤੇ ਤੇ ਅਸੀਂ ਝਾੜੂ ਵੱਲੋਂ ਅਸੀਂ ਜੀ ਪਰ ਸਾਡੇ ਨਾਲ ਜਿਆਦਾ ਧੱਕਾ ਕੀਤਾ ਗਿਆ ਅਸੀਂ ਇਹ ਮਾਜਾ ਸੰਗਤ ਸੁਨਰਸ਼ ਕਮੇਟੀ ਦਾ ਜੀ ਸਹਾਰਾ ਲਿਆ ਜੀ ਹਾਂ ਜੀ ਹਾਂ ਜੀ ਪਹਿਲਾਂ ਵੀ ਇਹਨਾਂ ਦੇ ਨਾਲ ਇਸੇ ਪਾਰਟੀ ਨਾਲ ਅਸੀਂ ਮਤਲਬ ਰੱਖਦੇ ਹਾਂ ਜੀ ਹੁਣ ਵੀ ਇਸੇ ਪਾਰਟੀ ਦਾ ਸਹਾਰਾ ਲਿਆ ਇਹਨਾਂ ਦੇ ਨਾਲ ਹਾਂ ਜੀ ਬਿਲਕੁਲ ਖੜੇ ਹਾਂ ਇਹ ਸਾਡੀ ਰੇ ਕਮੇਟੀ ਸਾਡੇ ਨਾਲ ਬਿਲਕੁਲ ਖੜੀ ਹੈ ਜੀ ਮੇਰੇ ਫਾਦਰ ਸਾਹਿਬ ਨੇ ਇਹਨਾਂ ਦਾ ਨਾਮ ترਸੀਮ ਸਿੰਘ ਬੁੱਟਰਿਆ ਹਿੰਦੂ ਬਟਾਲਾ ਗਰੰਤੀਆ ਮੇਰਾ ਨਾਮ ਗੁਰਵਿੰਦਰ ਸਿੰਘ ਆ ਤੇ ਇਹਨਾਂ ਨੇ ਪੰਚਾਇਤ ਵਾਸਤੇ ਸਰਪੰਚੀ ਦੀ ਇਲੈਕਸ਼ਨ ਵਾਸਤੇ ਆਪਣੇ ਨਾਮਜ਼ਦਗੀ ਕੀਤੀ ਸੀਗੀ ਤੇ ਸਾਨੂੰ ਸ਼ੁਰੂ ਤੋਂ ਲੱਗ ਰਿਹਾ ਸੀਗਾ ਕਿ ਇਹ ਪ੍ਰੋਸੈਸ ਜਿਹੜਾ ਆ ਬਿਲਕੁਲ ਵੀ ਸਹੀ ਨਹੀਂ ਚੱਲ ਰਿਹਾ ਕਿਉਂਕਿ ਸਾਨੂੰ ਹਰੇਕ ਜਿਹੜੇ ਕਾਨੂੰਨੀ ਗਵਰਨਮੈਂਟ ਡਾਕੂਮੈਂਟ ਦੀ ਲੋੜ ਪੈਣੀ ਸੀਗੀ ਉਹਦੇ ਵਾਸਤੇ ਬੜਾ ਡ੍ਰੈਗ ਕੀਤਾ ਗਿਆ ਬਹੁਤ ਘਸਿਟਿਆ ਗਿਆ ਐਗਜ਼ਾਮਪਲ ਤੌਰ ਤੇ ਜਿੱਦਾਂ ਐਨਓਸੀ ਜਿਹੜੇ ਚੁਲਾ ਵਾਲੇ ਸੀਗੇ ਡਾਕੂਮੈਂਟ ਉਦੇ ਵਾਸਤੇ ਵੀ ਬੜਾ ਡ੍ਰੈਗ ਕੀਤਾ ਬਹੁਤ ਡਿਲੇ ਕੀਤਾ ਇੱਕ ਦਿਨ ਪਹਿਲਾਂ ਸਾਨੂੰ ਮਿਲੇ ਨੇ ਤੇ ਉਸ ਤੋਂ ਬਾਅਦ ਜਿਹੜੀ ਐਨਓ ਸੀ ਉਹ ਤੇ ਸਾਨੂੰ ਦਿੱਤੀ ਨਹੀਂ ਗਈ ਤੇਰਾ ਸਾਨੂੰ ਦੁਪਹਿਰੇ 11 12 ਵਜੇ ਤੱਕ ਸਾਨੂੰ ਬਿਠਾਈ ਛੜਿਆ ਵੀਡੀਓ ਸਾਹਮਣੇ ਕੋਈ ਸਾਡਾ ਫੋਨ ਪਹਿਲਾਂ ਫੋਨ ਆਨਸਰ ਕਰਦੇ ਰਹੇ ਆਗੇ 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 ਤੇ ਉਸ ਤੋਂ ਬਾਅਦ ਉਹਨਾਂ ਨੇ ਫੋਨ ਚੁੱਕਣਾ ਵੀ ਬੰਦ ਕਰ ਦਿੱਤਾ ਇਸ ਤੋਂ ਸਾਨੂੰ ਆਲਰੇਡੀ ਸ਼ੰਕਾ ਸੀਗੀ ਵੀ ਕੋਈ ਨਾ ਕੋਈ ਗੜਬੜ ਹੈਗੀ ਹੈ ਅੱਜ ਕਿ ਅੱਜ ਇਹ ਹੋਇਆ ਕਿ ਅਸੀਂ ਆਪਣੀ ਫਾਦਰ ਸਾਹਿਬ ਦਾ ਤੇ ਆਪਣੇ ਪਿੰਡ ਦੇ ਹੋਰ ਵੀ ਮੈਂਬਰਾਂ ਦਾ ਨਾਮ ਦੇਖਣ ਗਏ ਆ ਲਿਸਟ ਦੇ ਉੱਤੇ ਨਾਂ ਹੀ ਨਹੀਂ ਹੈਗਾ ਵਜਾ ਛੱਡ ਦੋ ਵਜਾ ਛੱਡ ਦੋ ਕੀ ਮਤਲਬ ਅਸੀਂ ਵਜਾ ਪੁੱਛੇ ਵੀ ਕਿਉਂ ਸਾਡੇ ਨਾਮ ਕੱਟੇ ਕਿ ਵਜਾ ਛੱਡ ਦੋ ਸਾਡੀਆਂ ਫਾਈਲਾਂ ਹੀ ਨਹੀਂ ਹੈਗੀਆਂ ਸਾਡੇ ਕੋਲ ਰਸੀਦ ਨੰਬਰ ਹੈਗੇ ਨੇ ਜਿਹੜੇ ਅਸੀਂ ਫਾਈਲਾਂ ਸਬਮਿਟ ਕੀਤੀਆਂ ਅਸੀਂ ਟੋਟਲ 18 ਜਾਨਾਂ ਨੇ ਕੀਤੀਆਂ ਸੀਗੀਆਂ 18 ਦੇ ਵਿੱਚੋਂ ਸਿਰਫ 5 ਫਾਈਲਾਂ ਇਹਨਾਂ ਨੇ ਐਸੈਪਟ ਕੀਤੀਆਂ ਨੇ ਉਹਦੇ ਵਿੱਚੋਂ ਬਾਕੀ ਦੀਆਂ ਸਾਰੀਆਂ ਦੀਆਂ ਸਾਰੀਆਂ ਸਾਡੀ ਪਾਰਟੀ ਦੀਆਂ